ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਪਹਿਲੀ ਉਦਾਸੀ ਸਮੇਂ ਮਹਾਰਾਜ ਜੀ ਨੇ ਬਚਨ ਕੀਤੇ, ਪਰਾਇਆ ਹੱਕ ਮੁਸਲਮਾਨ ਲਈ ਸੂਰ ਤੇ ਹਿੰਦੂ ਲਈ ਗਾਂ ਖਾਣ ਦੇ ਬਰਾਬਰ ਹੈ। ਮਹਾਰਾਜ ਜੀ ਦੇ ਬਚਨ ਸੁਣ ਕੇ ਹਰ ਕੋਈ ਕੁਰਹਿਤਾਂ ਛੱਡ ਕੇ ਚੰਗੇ ਕਰਮ ਕਰਨ ਲੱਗ ਜਾਂਦੇ ਨੇ। ਬਟਾਲੇ ਤੋਂ 8 ਕਿਲੋਮੀਟਰ ਦੂਰ ਅਚਲ ਸਾਹਿਬ ਹੈ, ਜਿੱਥੇ ਸ਼ਿਵਜੀ ਦਾ ਪ੍ਰਾਚੀਨ ਮੰਦਰ ਸੀ। ਉੱਥੇ ਸਿੱਧਾਂ ਨੇ ਮੇਲਾ ਲਾਇਆ ਸੀ, ਸ਼ਿਵਰਾਤਰੀ ਦਾ ਮੇਲਾ ਸੀ। ਜਿਹੜੇ ਸਿੱਧ ਸਨ, ਇਹ ਉਸ ਸਮੇਂ ਦੇ ਪਹੁੰਚੇ ਹੋਏ ਵੱਡੇ ਤਪੀ ਸਨ, ਜੋ ਕਰਾਮਾਤਾਂ ਕਰਨ ਵਿੱਚ ਮਾਹਰ ਸਨ, ਰਿੱਧੀਆਂ ਸਿੱਧੀਆਂ ਦੇ ਮਾਹਰ ਸਨ। ਸਿੱਧਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਚਰਚਾ ਵਿੱਚ ਹਰਾਉਣ ਲਈ ਪੂਰਾ ਜ਼ੋਰ ਲਾਇਆ, ਕਰਾਮਾਤਾਂ ਵੀ ਕੰਮ ਨਾ ਆਈਆਂ। ਫਿਰ ਗੋਰਖਨਾਥ ਜੀ ਦੇ ਚੇਲੇ ਬਣੇ ਪੂਰਨ ਭਗਤ ਬਾਲ ਗੋਦਾਈ ਦੇ ਟਿੱਲੇ ਤੇ ਵੀ ਨਾਨਕ ਜੀ ਨੇ ਚਰਚਾ ਕੀਤੀ ਸਿੱਧਾਂ ਨਾਲ, ਉਹ ਵੀ ਸਭ ਮਹਾਰਾਜ ਨੇ ਉਹਨਾਂ ਦਾ ਹੰਕਾਰ ਤੋੜ ਦਿੱਤਾ। ਮੁਸਲਮਾਨਾਂ ਦੇ ਪੀਰਾਂ ਦੇ ਟਿਕਾਣੇ ਸਨ ਪਾਕਪਟਨ, ਉੱਥੇ ਵੀ ਗੋਸ਼ਟਾਂ ਹੋਈਆਂ, ਸਾਰਿਆਂ ਨੂੰ ਮਹਾਰਾਜ ਨੇ ਹਰਾ ਦਿੱਤਾ ਅਤੇ ਸੱਚ ਦਾ ਰਸਤਾ ਦਿਖਾਇਆ, ਭਰਮ ਪਖੰਡਾਂ ਵਿੱਚੋਂ ਬਾਹਰ ਕੱਢਿਆ, punjab ਨੂੰ ਤੁਰਦੇ ਫਿਰਦੇ ਪਵਿੱਤਰ ਕੀਤਾ ਅਤੇ ਸੱਚ ਦਾ ਮਾਰਗ ਦਿਖਾਇਆ। waheguru ji ਕਾ khalsa, waheguru ji ਕੀ ਫਤਿਹ।